ਕਹਿੰਦੇ PB 65 Mohali ਦਾ ਤਿੰਨ ਜ਼ੀਰੋਆਂ ਪਿੱਛੇ 8 ਬੱਲੀਏ, ਉਹੀ ਜਮਦੂਤ ਦਾ ਝੋਟਾ ਅਤੇ ਅੱਜ ਬਾਪੂ ਬਲਕੌਰ ਸਿੰਘ ਹੋਰੀ ਇਸ ਦੇ ਵਿੱਚ ਬੈਠ ਕੇ ਪਹੁੰਚ ਗਏ ਸਮਾਉ ਪਿੰਡ ਬਾਈ ਪਾਲ ਸਮਾਉ ਹੋਰਾਂ ਕੋਲੇ, ਕਿਉਂਕਿ ਇੱਥੇ ਬਾਈ ਪਾਲ ਸਮਾਉ ਹੋਰਾਂ ਨੇ ਇੱਕ ਵੱਡਾ ਪ੍ਰੋਗਰਾਮ ਰੱਖਿਆ ਸੀ ਸਿੱਧੂ ਮੂਸੇਵਾਲੇ ਦੀ ਵਾਪਸੀ ਨੂੰ ਲੈ ਕੇ ਅਤੇ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਸੋਨੇ ਦੀ ਚੈਨ ਪਾਈ ਅੱਜ ਪਾਲ ਸਮਾਉ ਹੋਰਾਂ ਨੇ ਅਤੇ ਨਾਲ ਹੀ ਪਰਿਵਾਰ ਦੇ ਕੱਲੇ-ਕੱਲੇ ਜੀ ਦਾ ਸਵਾਗਤ ਵੀ ਕੀਤਾ ਇੱਥੇ ਉਹਨਾਂ ਨੇ। ਪਾਲ ਸਮਾਉ ਹੋਰਾਂ ਨੇ ਇੱਕ ਸੁੱਖ ਸੁੱਖੀ ਸੀ ਕਿ ਜਿੰਨਾ ਸਮਾਂ ਸਿੱਧੂ ਮੂਸੇਵਾਲਾ ਵਾਪਸ ਨਹੀਂ ਆਉਂਦਾ ਹਵੇਲੀ ਵਿੱਚ, ਓਨਾ ਸਮਾਂ ਉਹ ਪੈਰੀਂ ਜੁੱਤੀ ਨਹੀਂ ਪਾਉਣਗੇ ਅਤੇ ਅੱਜ ਪੈਰੀਂ ਜੁੱਤੀ ਖੁਦ ਬਾਪੂ ਬਲਕੌਰ ਸਿੰਘ ਹੋਰਾਂ ਨੇ ਪਵਾਈ ਬਾਈ ਪਾਲ ਦੇ। ਤੁਸੀਂ ਦੇਖ ਰਹੇ ਹੋ ਕਿ ਬਾਪੂ ਬਲਕੌਰ ਸਿੰਘ ਹੋਰੀ ਖੜੇ ਨੇ ਅਤੇ ਇੱਥੇ ਕੇਕ ਕੱਟਣ ਦੀ ਤਿਆਰੀ ਹੋ ਰਹੀ ਹੈ, ਕਿਉਂਕਿ ਬਾਈ ਪਾਲ ਹੋਰਾਂ ਨੇ ਸਭ ਤੋਂ ਪਹਿਲਾਂ ਇਹੀ ਪ੍ਰੋਗਰਾਮ ਰੱਖਿਆ ਸੀ ਕਿ ਜਦੋਂ ਬਾਪੂ ਜੀ ਆਉਣਗੇ ਤਾਂ ਆਉਣ ਸਾਰ ਕੇਕ ਕੱਟਾਂਗੇ। ਅਤੇ ਤੁਸੀਂ ਦੇਖ ਰਹੇ ਹੋ ਪਿੱਛੇ ਗਾਉਣ ਵਜਾਉਣਾ ਜਿਹੜਾ ਚੱਲ ਰਿਹਾ ਹੈ, ਬਾਈ ਸਿੱਧੂ ਦਾ ਗੀਤ ਹੈ ਮੁੱਲ ਮੋੜਨਾ ਚਾਹੁੰਨਾ ਤੇਰਿਆਂ ਧੌਲਿਆਂ ਦਾ, ਜਾਣੀ ਕਿ ਜਿਹੜਾ ਗੀਤ ਬਾਪੂ ਬਲਕੌਰ ਸਿੰਘ ਦੇ ਉੱਪਰ ਲਿਖਿਆ ਸੀ ਬਾਈ ਸਿੱਧੂ ਨੇ, ਉਹ ਕੁੜੀਆਂ ਗਾ ਰਹੀਆਂ ਨੇ ਅਤੇ ਕੇਕ ਕੱਟਿਆ ਜਾ ਰਿਹਾ। ਕੇਕ ਵੀ ਇੱਕ ਖਾਸ ਤਰੀਕੇ ਦਾ ਮੰਗਾਇਆ ਬਾਈ ਪਾਲ ਹੋਰਾਂ ਨੇ ਅਤੇ ਬਾਪੂ ਜੀ ਨੇ ਕੇਕ ਕੱਟ ਲਿਆ, ਤੁਸੀਂ ਦੇਖ ਚੁੱਕੇ ਹੋ। ਬਾਪੂ ਜੀ ਦੇ ਨਾਲ ਮਿਊਜ਼ਿਕ ਇੰਡਸਟਰੀ ਦੇ ਕਈ ਵੱਡੇ ਚਿਹਰੇ ਵੀ ਨੇ, ਜਿਵੇਂ ਕਿ ਤੁਸੀਂ ਰਾਜ ਧਾਲੀਵਾਲ ਹੋਰਾਂ ਨੂੰ ਦੇਖ ਰਹੇ ਹੋ ਅਤੇ ਹੋਰ ਵੀ ਕਈ ਵੱਡੇ ਚਿਹਰੇ ਨੇ। ਉਹ ਮਾਤਾ ਜੀ ਨੇ ਜਿਹੜੇ ਨੇ ਟਿੱਬਿਆਂ ਦਾ ਪੁੱਤ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਮਾਂ ਦਾ ਰੋਲ ਅਦਾ ਕੀਤਾ ਸੀ। ਅਤੇ ਦੇਖ ਰਹੇ ਹੋ ਕਿ ਬਾਪੂ ਜੀ ਹੋਰਾਂ ਨੇ ਕੇਕ ਕੱਟਿਆ ਤੇ ਬਾਈ ਪਾਲ ਹੋਰਾਂ ਨੇ ਕੇਕ ਖਵਾਇਆ ਬਾਪੂ ਹੋਰਾਂ ਨੂੰ। ਇਸ ਮੌਕੇ ਕਾਫੀ ਵੱਡਾ ਪ੍ਰੋਗਰਾਮ ਰੱਖਿਆ ਸੀ ਬਾਈ ਪਾਲ ਹੋਰਾਂ ਨੇ ਅਤੇ ਚਰਚਾ ਕਰਾਤੀ ਬਾਈ ਨੇ ਪੂਰੇ ਇਲਾਕੇ ਦੇ ਵਿੱਚ। ਬਾਪੂ ਜੀ ਵੀ ਕਾਫੀ ਸਮਾਂ ਬੈਠੇ ਰਹੇ ਇੱਥੇ ਅਤੇ ਬਾਪੂ ਜੀ ਵੀ ਹੋਰੀ ਵੀ ਭਾਵੁਕ ਹੋ ਗਏ ਸੀ ਇੱਕ ਮੌਕੇ, ਕਿਉਂਕਿ ਮਾਹੌਲ ਹੀ ਕੁਝ ਐਦਾਂ ਦਾ ਬਣ ਗਿਆ ਸੀ। ਕਾਫੀ ਮਾਹੌਲ ਭਾਵੁਕ ਜਿਹਾ ਹੋਣ ਲੱਗਾ ਸੀ ਇੱਥੇ, ਕਿਉਂਕਿ ਬਾਈ ਪਾਲ ਹੋਰ ਕਾਫੀ ਸਮੇਂ ਤੋਂ ਨੰਗੇ ਪੈਰੀ ਫਿਰ ਰਹੇ ਸੀ। ਉਹਨਾਂ ਨੇ ਮੈਂ ਕਿਵੇਂ ਪਹਿਲਾਂ ਦੱਸਿਆ ਕਿ ਸੁੱਖ ਸੁੱਖੀ ਸੀ ਕਿ ਅਗਰ ਜਿੰਨਾ ਸਮਾਂ ਬਾਈ ਸਿੱਧੂ ਮੂਸੇਵਾਲਾ ਵਾਪਸ ਹਵੇਲੀ ਦੇ ਵਿੱਚ ਨਹੀਂ ਆਉਂਦਾ, ਓਨਾ ਸਮਾਂ ਮੈਂ ਪੈਰੀਂ ਜੁੱਤੀ ਨਹੀਂ ਪਾਵਾਂਗਾ। ਤੇ ਬਾਈ ਨੇ ਆਪਣੇ ਬੋਲ ਪੁਗਾਏ, ਬਾਈ ਬਾਹੁਣੇ ਪੈਰੀ ਰਿਹਾ ਅਤੇ ਬਾਈ ਬਾਹਰਲੇ ਦੇਸ਼ਾਂ ਦੇ ਵਿੱਚ ਜ਼ਿਆਦਾ ਰਹਿੰਦਾ, ਕਈ ਵਾਰ ਇਹਨਾਂ ਦੇ ਟੂਰ ਵਗੈਰਾ ਹੁੰਦੇ ਨੇ, ਉੱਥੇ ਵੀ ਕਹਿੰਦੇ ਨੇ ਬਾਈ ਨੇ ਨਾ ਜੁੱਤੀ ਜੋੜਾ ਕੁਝ ਨਹੀਂ ਪਾਇਆ ਪੈਰਾਂ ਦੇ ਵਿੱਚ। ਬਾਪੂ ਜੀ ਵੀ ਇਹ ਚੀਜ਼ ਦੇਖ ਕੇ ਕਾਫੀ ਮਤਲਬ ਭਾਵੁਕ ਹੋ ਗਏ ਕਿ ਯਾਰ ਇੰਨਾ ਸਮਾਂ ਬੰਦਾ ਬਾਹੁਣੇ ਪੈਰੀ ਫਿਰਦਾ ਰਿਹਾ। ਅਤੇ ਇੱਥੇ ਬਾਈ ਨੇ ਸਵਾਗਤ ਕੀਤਾ ਬਾਪੂ ਬਲਕੌਰ ਸਿੰਘ ਹੋਰਾਂ ਦਾ ਇੱਕ ਚੈਨੀ ਦੇ ਨਾਲ। ਚੈਨੀ ਪਾਈ ਸਭ ਤੋਂ ਪਹਿਲਾਂ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਇੱਕ ਖਾਸ ਤਰ੍ਹਾਂ ਦੀ ਜਿਹੜੀ ਸੋਨੇ ਦੀ ਚੈਨੀ ਸੀ, ਉਹ ਬਾਈ ਹੋਰੀ ਲੈ ਕੇ ਆਏ ਸੀ। ਤੁਸੀਂ ਦੇਖ ਰਹੇ ਹੋ ਕਿ ਬੈਗ ਦੇ ਵਿੱਚੋਂ ਚੈਨੀ ਹੈ ਜਿਹੜੀ ਕੱਢੀ ਜਾ ਰਹੀ ਹੈ। ਤੁਸੀਂ ਦੇਖੋਗੇ ਕਿ ਬਾਪੂ ਜੀ ਨੇ ਮਨਾ ਵੀ ਕੀਤਾ ਪਾਲ ਨੂੰ ਕਿ ਭਾਈ ਰਹਿਣ ਦੇ, ਇਸ ਦੀ ਕੀ ਜ਼ਰੂਰਤ ਸੀ, ਹੈ ਨਾ। ਪਰ ਕਹਿੰਦੇ ਨੇ ਕਿ ਆਪਣੀ ਆਪਣੀ ਇੱਛਾ ਹੁੰਦੀ ਹੈ ਅਤੇ ਬਾਈ ਦੀ ਇੱਛਾ ਸੀ ਕਿ ਬਾਪੂ ਜੀ ਹੋਰਾਂ ਨੂੰ ਇੱਕ ਇਸ ਖਾਸ ਮੌਕੇ ਦੇ ਉੱਪਰ ਚੈਨੀ ਪਾਈ ਜਾਵੇ। ਤੁਸੀਂ ਦੇਖ ਲਓ ਕਿ ਸਮਾਰ ਕੇ ਬਾਈ ਹੋਰਾਂ ਨੇ ਕਿੰਨੀ ਸ਼ਾਨਦਾਰ ਜਿਹੜੀ ਚੈਨੀ ਹੈ ਬਾਪੂ ਬਲਕੌਰ ਸਿੰਘ ਹੋਰਾਂ ਦੇ ਗਲ ਦੇ ਵਿੱਚ ਪਾਈ। ਤੁਸੀਂ ਦੇਖੋਗੇ ਕਿ ਬਾਪੂ ਬਲਕੌਰ ਸਿੰਘ ਹੋਰਾਂ ਨੇ ਮਨਾ ਵੀ ਕਰਿਆ, ਮਨਾ ਕਰਨਗੇ ਬਾਪੂ ਬਲਕੌਰ ਸਿੰਘ ਹੋਰੀ, ਮਨਾ ਕਰਦੇ ਨੇ ਬਾਪੂ ਜੀ ਹੋਰੀ, ਪਰ ਬਾਈ ਪਾਲ ਕਿੱਥੇ ਇੱਥੇ ਕਿਸੇ ਦੀ ਮੰਨਣ ਵਾਲੇ ਸੀ, ਕਿਉਂਕਿ ਖਾਸ ਤੌਰ ਤੇ ਇਹ ਬਾਪੂ ਬਲਕੌਰ ਸਿੰਘ ਹੋਰਾਂ ਵਾਸਤੇ ਹੀ ਬਣਵਾ ਕੇ ਲਿਆਏ ਸੀ। ਅਤੇ ਬਾਪੂ ਜੀ ਹੋਰੀ ਭਾਵੁਕ ਹੋ ਗਏ ਇੰਨਾ ਪਿਆਰ ਦੇਖ ਕੇ, ਕਿਉਂਕਿ ਗਿਣਵੇਂ ਚੁਣਵੇਂ ਬੰਦੇ ਹੁੰਦੇ ਨੇ ਦੋਸਤੋ ਐਸੇ ਜਿਹੜੇ ਕਿ ਇੰਨਾ ਪਿਆਰ ਕਰਦੇ ਹੁੰਦੇ ਨੇ। ਬਹੁਤ ਪਿਆਰ ਖੱਟਿਆ ਬਾਈ ਸਿੱਧੂ ਮੂਸੇਵਾਲੇ ਨੇ। ਕਹਿੰਦੇ ਨੇ ਕਿ ਆਪ ਤਾਂ ਸਟਾਰ ਬਣਿਆ ਹੀ ਬਣਿਆ, ਆਪਣੇ ਮਾਂ-ਬਾਪ ਨੂੰ ਸਟਾਰ ਬਣਾਇਆ ਅਤੇ ਆਪਣੇ ਪੂਰੇ ਪਿੰਡ ਨੂੰ ਸਟਾਰ ਬਣਾ ਕੇ ਰੱਖਤਾ। ਮਾਂ-ਬਾਪ ਤਾਂ ਤੁਸੀਂ ਐਂ ਲਾ ਲਓ ਕਿ ਜਿੰਨੀ ਚੜ੍ਹਾਈ ਸਿੱਧੂ ਮੂਸੇਵਾਲੇ ਦੀ ਹੁੰਦੀ ਸੀ ਨਾ, ਓਨੀ ਹੀ ਚੜ੍ਹਾਈ ਬਾਪੂ ਬਲਕੌਰ ਸਿੰਘ ਦੀ ਹੈ। ਜਿਵੇਂ ਲੋਕ ਤਰਸਦੇ ਸੀ ਬਾਈ ਸਿੱਧੂ ਨੂੰ ਦੇਖਣ ਲਈ, ਐਵੇਂ ਬਾਪੂ ਬਲਕੌਰ ਸਿੰਘ ਨੂੰ ਦੇਖਣ ਵਾਸਤੇ ਤਰਸਦੇ ਨੇ। ਅਤੇ ਦੇਖ ਰਹੇ ਹੋ ਕਿ ਇਕੱਲੀ ਚੈਨੀ ਨਹੀਂ ਬਾਈ, ਹੋਰ ਵੀ ਬਹੁਤ ਸਾਰੇ ਗਹਿਣੇ ਬਣਾ ਕੇ ਲਿਆਇਆ ਮਾਤਾ ਜੀ ਹੋਰਾਂ ਵਾਸਤੇ, ਛੋਟੇ ਸਿੱਧੂ ਵਾਸਤੇ। ਤੁਸੀਂ ਦੇਖ ਰਹੇ ਹੋ, ਦੇਖੋ ਤੁਹਾਨੂੰ ਨੀਚੇ ਪਏ ਦਿਖਾਈ ਦਿੰਦੇ ਹੋਣਗੇ ਕਿ ਕੰਗਣ ਵੀ ਨੇ ਛੋਟੇ ਸਿੱਧੂ ਦੇ, ਜਾਣੀ ਕਿ ਸ਼ੁਭਦੀਪ ਦੇ, ਜਿਹੜਾ ਛੋਟਾ ਸ਼ੁਭਦੀਪ ਹੈ, ਕੰਗਣ ਨੇ। ਹੋਰ ਕੱਪੜਾ ਲੀੜਾ ਜੋ ਵੀ ਹੁੰਦਾ, ਜੋ ਵੀ ਇੱਕ ਮਤਲਬ ਸ਼ਗਨ ਕਰੇ ਜਾਂਦੇ ਨੇ ਨਾ, ਉਹ ਸਾਰੇ ਸ਼ਗਨ ਕਰੇ ਬਾਈ ਪਾਲ ਨੇ। ਅਤੇ ਜਿਹੜੇ ਸ਼ਗਨ ਬਾਈ ਪਾਲ ਹੋਰਾਂ ਨੇ ਅੱਜ ਕਰੇ ਸਮਾਉ ਪਿੰਡ ਦੇ ਵਿੱਚ, ਇੱਥੇ ਪੂਰਾ ਸੱਭਿਆਚਾਰ ਦਿਖਦਾ ਸੀ, ਕਿਵੇਂ ਪੁਰਾਣੇ ਸਮਿਆਂ ਦੇ ਵਿੱਚ ਸੱਭਿਆਚਾਰ ਸੀ। ਅੱਜ ਕੱਲ੍ਹ ਤਾਂ ਜਿਹੜੇ ਰਿਸ਼ਤੇ ਨੇ ਨਾ, ਉਹ ਵੀ ਅਲੋਪ ਹੋ ਗਏ। ਅਤੇ ਇੱਥੇ ਹਰ ਇੱਕ ਜੀਅ ਵਾਸਤੇ ਕੱਪੜੇ ਲੀੜੇ ਦਿੱਤੇ ਬਾਈ ਪਾਲ ਸਮਾਉ ਹੋਰਾਂ ਨੇ ਪਰਿਵਾਰ ਦੇ ਮੈਂਬਰਾਂ ਨੂੰ। ਜਿਵੇਂ ਕਿ ਬਾਈ ਦੇ ਕਿਹੜੇ ਗਨਮੈਨ ਨੇ, ਨਹੀਂ ਕੌਣ ਜੇ ਗਨਮੈਨਾਂ ਵਾਸਤੇ ਲੈ ਕੇ ਆਉਂਦਾ ਕੱਪੜਾ ਲੀੜਾ, ਬਾਈ ਗਨਮੈਨਾਂ ਵਾਸਤੇ ਵੀ ਕੱਪੜਾ ਲੀੜਾ ਲੈ ਕੇ ਆਏ। ਸਾਰੇ ਜਿਹੜੇ ਜੀਅ ਨੇ ਮਤਲਬ ਹਵੇਲੀ ਦੇ ਵਿੱਚ ਜਿਹੜੇ ਪਰਿਵਾਰ ਨਾਲ ਜੁੜੇ ਹੋਏ ਨੇ, ਉਹਨਾਂ ਵਾਸਤੇ ਸਾਰਿਆਂ ਵਾਸਤੇ ਕੁਝ ਨਾ ਕੁਝ ਅੱਜ ਬਾਈ ਨੇ ਤੋਹਫੇ ਵਜੋਂ ਦਿੱਤਾ। ਤੁਸੀਂ ਦੇਖ ਰਹੇ ਹੋ ਕਿ ਕਿੰਨੇ ਤੋਹਫੇ ਪਏ ਨੇ, ਕੰਗਣ ਦੇਖ ਰਹੇ ਹੋ, ਦੇਖੋ ਤੁਹਾਨੂੰ ਕੰਗਣ ਦਿਖਾਈ ਦੇ ਰਹੇ ਨੇ ਪਏ। ਤੇ ਕਾਫੀ ਮਤਲਬ ਇੱਥੇ ਬਾਈ ਨੇ ਯਾਰ ਦਿਲ ਤੋਂ ਰੀਝ ਲਾ ਕੇ ਪੂਰੀ ਜਮ੍ਹਾਂ ਐਨ ਕਿੰਨਾ ਹੋ ਸਕਿਆ ਬਾਈ ਤੋਂ ਬਾਈ ਨੇ ਓਨਾ ਕਰਿਆ ਹੈ ਨਾ। ਤੇ ਬਾਈ ਨੇ ਕਿਹਾ ਵੀ ਕਿ ਇਹ ਕੋਈ ਮੈਂ ਪਬਲਿਸਿਟੀ ਵਾਸਤੇ ਨਹੀਂ ਕਰ ਰਿਹਾ, ਇਹ ਮੇਰੀ ਇੱਛਾ ਸੀ, ਮੈਂ ਜੁੜਿਆ ਹੋਇਆ ਸਿੱਧੂ ਨਾਲ ਦਿਲ ਤੋਂ ਅਤੇ ਸਿੱਧੂ ਨਾਲ ਮੇਰਾ ਪਿਆਰ ਸੀ। ਮਿਲਿਆ ਤਾਂ ਬਾਈ ਕਹਿੰਦਾ ਥੋੜ੍ਹਾ ਸਮਾਂ ਪਹਿਲਾਂ ਹੀ ਸੀ ਸਿੱਧੂ, ਪਰ ਸਿੱਧੂ ਵੀ ਪਸੰਦ ਕਰਦਾ ਸੀ ਬਾਈ ਦੇ ਕੰਮ ਨੂੰ, ਬਾਈ ਪਾਲ ਸਮਾਉ ਹੋਰਾਂ ਦੇ ਕੰਮ ਨੂੰ। ਤੇ ਇਹਨਾਂ ਦਾ ਇੱਕ ਗੀਤ ਆਇਆ ਸੀ, ਉਸ ਨੂੰ ਵੀ ਕਹਿੰਦੇ ਨੇ ਕਿ ਪ੍ਰਮੋਟ ਕਰਿਆ ਸੀ ਬਾਈ ਸਿੱਧੂ ਮੂਸੇਵਾਲੇ ਨੇ, ਹੈ ਨਾ। ਹੋਰ ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਤੁਸੀਂ ਦੇਖ ਰਹੇ ਹੋ ਕਿ ਦਿੱਤੀਆਂ ਗਈਆਂ ਨੇ ਇੱਥੇ ਬਾਪੂ ਬਲਕੌਰ ਸਿੰਘ ਹੋਰਾਂ ਨੂੰ। ਅਤੇ ਪਿੱਛੇ ਉਹੀ ਮਾਤਾ ਜੀ ਖੜ੍ਹੇ ਨੇ, ਜਿਵੇਂ ਕਿ ਪਹਿਲਾਂ ਦੱਸਿਆ, ਜਿਹੜੇ ਟਿੱਬਿਆਂ ਦੇ ਪੁੱਤ ਗੀਤ ਦੇ ਵਿੱਚ ਮਾਂ ਬਣੇ ਸੀ ਬਾਈ ਸਿੱਧੂ ਦੀ, ਹੈ ਨਾ। ਤੇ ਤਾਂ ਬਾਈ ਦਾ ਵੀ ਇੱਥੇ ਯਾਰ ਦੇਖ ਕੇ ਨਾ ਭਾਵੁਕ ਹੋ ਗਏ ਸਾਰੇ ਕਿ ਯਾਰ ਇੰਨਾ ਪਿਆਰ ਮਤਲਬ ਦੇਖਣ ਯੋਗ ਸੀ। ਪੂਰਾ ਜਿਹੜਾ ਮਾਹੌਲ ਬਣ ਗਿਆ, ਇਕੱਠ ਸੀ ਬਹੁਤ ਵੱਡਾ ਇੱਥੇ ਜਮ੍ਹਾਂ ਹੋਇਆ ਹੋਇਆ ਸਮਾਉ ਪਿੰਡ ਦੇ ਵਿੱਚ, ਕਿਉਂਕਿ ਇਹ ਬਾਈ ਪਿਆਰ ਹੀ ਹੁੰਦਾ ਯਾਰ, ਹੈ ਨਾ। ਕਿਉਂਕਿ ਸਿੱਧੂ ਬਾਈ ਨੇ ਪਿਆਰ ਹੀ ਖੱਟਿਆ, ਇਸੇ ਕਰਕੇ ਤਾਂ ਮਸ਼ਹੂਰ ਸੀ ਬੰਦਾ। ਸਾਰਾ ਸਾਰਾ ਦਿਨ ਲਾਈਨਾਂ ਦੇ ਵਿੱਚ ਲੱਗਿਆ ਰਹਿੰਦਾ ਸੀ ਲੋਕਾਂ ਦੇ ਨਾਲ ਫੋਟੋਆਂ ਖਿਚਵਾਉਣ ਵਾਸਤੇ। ਨਹੀਂ ਤਾਂ ਕਲਾਕਾਰ ਐਸੇ ਨੇ ਆਪਣੀ ਕੋਠੀ ਦੇ ਅੱਗੇ ਨਹੀਂ ਬਾਈ ਖੜਨ ਦਿੰਦੇ ਹੈਗੇ, ਹੈ ਨਾ। ਇਸੇ ਕਰਕੇ ਉਹ ਬੰਦਾ ਇੰਨਾ ਪਿਆਰ ਖੱਟ ਕੇ ਗਿਆ। ਚੈਨੀ ਦੇਖ ਲਓ ਤੁਸੀਂ ਕਿੰਨੀ ਸ਼ਾਨਦਾਰ ਚੈਨੀ ਬਾਈ ਨੇ ਇੱਕ ਖਾਸ ਤਰ੍ਹਾਂ ਦੀ ਬਾਪੂ ਜੀ ਹੋਰਾਂ ਦੇ, ਹੈ ਨਾ, ਗਲ ਵਿੱਚ ਪਾਈ। ਚਾਹੇ ਬਾਪੂ ਜੀ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਖਾਸ ਪਿਆਰ ਨਹੀਂ, ਕਿਉਂਕਿ ਆਪਣੇ ਕੋਲੇ ਤੋੜਾ ਨਹੀਂ, ਪਰ ਪਿਆਰ ਹੁੰਦਾ ਹੈ ਨਾ ਬਾਈ ਯਾਰ।
ਪਿਆਰ ਸੀ। ਇਸੇ ਕਰਕੇ ਬਾਈ ਪਾਲ ਸਮਾਉ ਹੋਰਾਂ ਨੇ ਅੱਜ ਖਾਸ ਦਿਨ ਰੱਖਿਆ ਹੋਇਆ ਸੀ। ਜੁੱਤੀ ਦੇਖੋਗੇ ਤੁਸੀਂ, ਇਹ ਖਾਸ ਇੱਕ ਪਲ ਨੇ ਇਹ ਜਿਹੜੇ ਜੁੱਤੀ ਵਾਲੇ ਨੇ, ਇਹ ਪਾਲ ਦੇ ਪੈਰਾਂ 'ਚ ਪਾਉਣਗੇ ਬਾਪੂ ਜੀ ਹੋਰੀ ਅਤੇ ਪਾਲ ਸਮਾਉ ਚੁੰਮਣਗੇ ਜੁੱਤੀ ਨੂੰ ਪਹਿਲਾਂ, ਹੈ ਨਾ, ਕਿਉਂਕਿ ਬਾਹੁਣੇ ਪੈਰੀ ਰਿਹਾ ਬਾਈ ਬਹੁਤ ਟਾਈਮ ਤੇ ਇੱਕ ਸਾਲ ਦੇ ਲਵੇ ਮੇਰੇ ਖਿਆਲ ਦੇ ਵਿੱਚ। ਆਹ ਦੇਖੋ, ਬਾਈ ਨੇ ਮੱਥੇ ਨਾਲ ਲਾਈ ਹੈ, ਹੈ ਨਾ, ਜੁੱਤੀ, ਤੇ ਬਾਪੂ ਜੀ ਨੇ ਵੀ ਚੁੰਮਿਆ ਪਾਲ ਸਮਾਉ ਹੋਰਾਂ ਨੂੰ, ਹੈ ਨਾ, ਜੱਫੀ ਪਾਈ, ਕਿਉਂਕਿ ਇਹ ਚੀਜ਼ ਦੇਖ ਕੇ ਨਾ ਸਾਰੇ ਭਾਵੁਕ ਹੋ ਗਏ ਸੀ, ਕਿਉਂਕਿ ਯਾਰ ਪਿਆਰ ਸੀ ਸਿੱਧੂ ਦੇ ਨਾਲ। ਦੇਖੋ, ਬਾਪੂ ਜੀ ਹੋਰਾਂ ਨੇ ਪੈਰ ਦੇ ਵਿੱਚ ਪਾਲ ਸਮਾਉ ਦੇ ਜੁੱਤੀ ਪਾਈ, ਤੁਸੀਂ ਦੇਖੋ, ਇਹ ਉਹ ਪਾਤੀ। ਦੇਖੋ, ਬਾਪੂ ਜੀ ਹੋਰਾਂ ਨੇ ਪੈਰ ਦੇ ਵਿੱਚ ਜੁੱਤੀ ਪਾਲ ਸਮਾਉ ਹੋਰਾਂ ਦੇ, ਬਾਹੁਣੇ ਪੈਰੀ ਰਿਹਾ ਸੀ ਬਾਈ। ਇਹੀ ਸੀ ਸ਼ਰਤ ਬਾਈ ਦੀ, ਕਹਿੰਦਾ ਵੀ ਕਿੰਨਾ ਚਿਰ ਆਉਂਦਾ ਨਹੀਂ ਨਾ ਸਿੱਧੂ ਵਾਪਸ, ਓਨਾ ਟਾਈਮ ਪੈਰਾਂ 'ਚ ਜੁੱਤੀ ਨਹੀਂ ਪਾਉਣੀ ਹੈਗੀ। ਪਰ ਸੁਣੀ ਰੱਬ ਨੇ, ਛੋਟਾ ਸਿੱਧੂ ਵਾਪਸ ਆਇਆ। ਤੁਸੀਂ ਦੇਖੋ, ਭਾਵੁਕ ਹੋ ਗਿਆ ਦੇਖੋ ਬਾਈ ਪਾਲ ਸਮਾਉ ਵੀ ਤੇ ਬਾਪੂ ਜੀ ਹੋਰੀ ਵੀ ਭਾਵੁਕ ਇੱਥੇ ਦਿਖਾਈ ਦੇ ਰਹੇ ਨੇ। ਤਾਇਆ ਜੀ ਖੜੇ ਨਾਲ ਚਮਕੌਰ ਸਿੰਘ ਹੋਰੀ, ਤੇ ਕਾਫੀ ਜ਼ਿਆਦਾ ਇੱਥੇ ਦੇਖ ਕੇ ਸਾਰੇ ਤਕਰੀਬਨ ਸਭ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ, ਕਿਉਂਕਿ ਜਿਹੜੇ ਇਹ ਪਲ ਸੀ। ਪਰ ਫਿਰ ਵੀ ਸ਼ੁਕਰਾਨਾ ਕੀਤਾ ਸਭ ਨੇ ਰੱਬ ਦਾ ਕਿ ਸਿੱਧੂ ਹੈ ਜਿਹੜਾ, ਹੈ ਨਾ, ਇੱਕ ਵਾਰੀ ਫੇਰ ਤੋਂ ਵਾਪਸ ਆ ਗਿਆ ਸਾਡੇ ਵਿੱਚ। ਅਤੇ ਹਰ ਕੋਈ ਬਸ ਇਸੇ ਨੂੰ ਲੈ ਕੇ ਚਰਚਾ ਕਰ ਰਿਹਾ ਸੀ ਕਿ ਰੱਬ ਦਾ ਸ਼ੁਕਰਾਨਾ ਕਿ ਛੋਟਾ ਸਿੱਧੂ ਹੈ ਜਿਹੜਾ ਵਾਪਸ ਆਇਆ ਸਾਡੇ ਵਿੱਚ। ਤੇ ਹੋਰ ਵੀ ਬਹੁਤ ਫਿਲਮ ਇੰਡਸਟਰੀ ਦੇ ਲੋਕ ਨੇ, ਜਿਹੜੇ ਮਿਊਜ਼ਿਕ ਇੰਡਸਟਰੀ ਦੇ ਲੋਕ ਨੇ, ਖੜੇ ਨੇ ਇੱਥੇ, ਤੇ ਬਾਪੂ ਜੀ ਹੋਰਾਂ ਨੂੰ ਇੱਥੇ ਖਾਸ ਤੌਰ ਤੇ ਅੱਜ ਬੁਲਾਇਆ ਗਿਆ ਸੀ।
ਕਿਉਂਕਿ ਮਾਤਾ ਚਰਨ ਕੌਰ ਸਾਡੇ ਮਾਂ ਹੀ ਨਹੀਂ, ਉਹ ਸਾਡੀ ਧੀ ਵੀ ਹੈ, ਸਾਡੇ ਪਿੰਡ ਦੀ ਬੱਚੀ ਵੀ ਹੈ। ਸੋ ਅੱਜ ਅਸੀਂ ਸੁੱਖਾਂ ਸੁੱਖਦਿਆਂ ਨੂੰ ਇਹ ਦਿਨ ਆਇਆ ਸੀ, ਬੜੇ ਚਾਵਾਂ ਦੇ ਨਾਲ ਅਸੀਂ ਇਹ ਅੱਜ ਦਿਨ ਲੈ ਕੇ ਆਂਦਾ। ਅਸੀਂ ਸਾਡੇ ਵੀਰੇ ਨੂੰ, ਸ਼ੁਭਦੀਪ ਨੂੰ ਬੜੇ ਪਿਆਰ ਨਾਲ, ਅਰਦਾਸਾਂ ਦੇ ਨਾਲ, ਅਸੀਂ ਪਹਿਲਾਂ ਵੀ ਅਰਦਾਸਾਂ ਕਰੀਆਂ ਸੀ, ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੀਆਂ ਅਰਦਾਸਾਂ ਕੰਨ ਲਾ ਕੇ ਸੁਣੀਆਂ ਨੇ। ਬਿਲਕੁਲ ਅਸੀਂ ਹੁਣ ਬਾਪੂ ਜੀ ਹੋਰਾਂ ਦੀ ਲੋਕ ਗੀਤ ਵਰਗੀ ਲੰਬੀ ਉਮਰ ਚਾਹੁੰਦੇ ਆ। ਅਸੀਂ ਚਾਹੁੰਦੇ ਆ ਸ਼ੁਭਦੀਪ ਦੇ ਪੋਤਿਆਂ ਨੂੰ ਖਿਡਾਉਂਦੇ ਅਸੀਂ ਦੇਖੀਏ। ਸਾਡਾ ਅਗਲਾ ਸੁਪਨਾ ਇਹ ਆ। ਉੱਥੇ ਤੱਕ ਜਾਣ ਦੇ ਲਈ ਅਸੀਂ ਜੋ ਕੁਰਬਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ। ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ, ਬਾਪੂ ਜੀ, ਇਹ ਧੀਆਂ ਇਹਨਾਂ ਦੀਆਂ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ। ਅਸੀਂ ਮਾਤਾ ਜੀ ਨੂੰ 11 ਜੂਨ ਨੂੰ ਜਦੋਂ ਸ਼ੁਭ ਦਾ ਬਰਥਡੇ ਸੀ, ਸੁੱਚੇ ਮੋਤੀ ਭੇਂਟ ਕਰੇ ਸੀ। ਸੁੱਚੇ ਮੋਤੀ ਭੇਂਟ ਕਰਨ ਦਾ ਮਤਲਬ ਇਹ ਹੁੰਦਾ, ਸ਼ਾਇਦ ਸਿਆਣੇ ਸਮਝਦੇ ਨੇ, ਕਿਸੇ ਵਿਰਲੇ ਨੂੰ ਸੁੱਚੇ ਮੋਤੀ ਮਿਲਦੇ ਨੇ। ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ। ਅਸੀਂ ਤਾਂ ਸੁੱਚੇ ਮੋਤੀ ਝੋਲੀ ਉਹਦੀ ਪਾਤੇ ਸੀ। ਸਾਨੂੰ ਤਾਂ 11 ਜੂਨ ਨੂੰ ਹੀ ਪਤਾ ਲੱਗ ਗਿਆ ਸੀ ਵੀ ਸਾਡਾ ਸ਼ੁਭ ਕਿਤੇ ਨਹੀਂ ਗਿਆ, ਸਾਡੇ ਕੋਲ ਹੀ ਹੈ। ਉਸ ਤੋਂ ਬਾਅਦ ਸਾਡਾ 31 ਜੁਲਾਈ ਨੂੰ ਤੀਆਂ ਦਾ ਸਮਾਗਮ ਹੋਇਆ। ਸਾਡੀਆਂ ਬੱਚੀਆਂ ਨੇ 6 ਮਹੀਨਿਆਂ ਦੇ ਵਿੱਚ ਅਰਦਾਸਾਂ ਕਰ ਕਰਕੇ ਸਾਡਾ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਅਸੀਂ ਟੁੱਟਣ ਨਹੀਂ ਦਿੱਤੀ। ਅਸੀਂ ਉਹ ਬਾਗ ਭੇਂਟ ਕਰਕੇ ਇੱਕ ਗੱਲ ਕਹੀ ਸੀ, ਅਸੀਂ ਮੀਡੀਆ ਨੂੰ ਵੀ ਦੱਸ ਰਹੇ ਹਾਂ, ਅਸੀਂ ਕਿਹਾ ਸੀ ਵੀ ਇਹ ਬਾਗ ਮਾਤਾ ਉਦੋਂ ਖੋਲਣਗੇ ਜਦੋਂ ਹਵੇਲੀ ਦੇ ਵਿੱਚ ਸਿੱਧੂ ਦੀ ਕਿਲਕਾਰੀ ਵੱਜੂਗੀ।
ਕਿਸੇ ਨੇ ਕਲਪਨਾ ਵੀ ਨਹੀਂ ਕਰੀ ਸੀ ਇਸ ਗੱਲ ਦੀ, ਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ, ਬਾਬਾ ਸ੍ਰੀ ਚੰਦ ਜੀ ਨੇ ਪਤਾ ਨਹੀਂ ਕਿਵੇਂ ਸਾਡੇ ਤੋਂ ਇਹ ਗੱਲਾਂ ਪਹਿਲੀ ਕਹਾਤੀਆਂ ਸੀ। ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸੁਰੱਖਿਆ ਕਰਮੀ ਨੇ, ਜਿੰਨੇ ਵੀ ਉਹਨਾਂ ਦੇ ਸੁਰੱਖਿਆ, ਉਹਨਾਂ ਨੂੰ ਸਾਰਿਆਂ ਨੂੰ ਵੀ ਅਸੀਂ ਸਨਮਾਨ ਦਿੱਤਾ। ਅਸੀਂ ਬਾਪੂ ਜੀ ਦੇ ਘਰ ਨਾਲ ਜੁੜੀ ਹਰ ਸ਼ਖਸੀਅਤ ਨੂੰ ਸਨਮਾਨ ਦਿੱਤਾ, ਕਿਉਂਕਿ ਇਕੱਲਾ ਸਾਡਾ ਨਹੀਂ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ ਕਰੀ ਹੈ। ਖਾਸ ਕਰਕੇ ਸਾਡੇ ਵਿੱਚ ਸੁਖਪਾਲ ਨੰਬਰਦਾਰ ਸਾਹਿਬ, ਉਹਨਾਂ ਦੇ ਵੀ ਪਰਿਵਾਰ ਦਾ ਅਸੀਂ ਸਨਮਾਨ ਕਰਿਆ। ਅਸੀਂ ਸਾਰਿਆਂ ਦਾ ਸਨਮਾਨ ਦੇ ਕੇ ਅੱਜ ਮਾਣ ਮਹਿਸੂਸ ਕਰਦੇ ਹਾਂ। ਸੋ ਮੈਂ ਕਹਿੰਦਾ ਆਪਾਂ ਬਾਅਦ ਦੇ ਵਿੱਚ ਫਿਰ ਗੱਲਾਂ ਕਰਾਂਗੇ। ਉਧਰ ਅਰਦਾਸ ਹੋਣੀ ਹੈ, ਕੀਰਤਨ ਦੀਵਾਨ ਚੱਲ ਰਹੇ ਨੇ। ਬਾਬਾ ਹਰਜੀਤ ਸਿੰਘ ਜੀ ਇੰਗਲੈਂਡ ਦੇ ਉੱਤੋਂ ਸਪੈਸ਼ਲ ਜਥਾ ਆਇਆ, ਕਿਉਂਕਿ ਹਰ ਇੱਕ ਨੂੰ ਚਾਅ ਗਾ। ਆਪਾਂ ਸਾਰੇ ਸਤਿਕਾਰ ਦੇ ਨਾਲ, ਹੁਣ ਆਪਾਂ ਬਿਲਕੁਲ ਸਤਿਕਾਰ ਦੇ ਨਾਲ ਪੰਡਾਲ 'ਚ ਜਾਵਾਂਗੇ, ਉੱਥੇ ਬਾਬਾ ਜੀ ਦਾ ਜਿਹੜਾ ਆਸ਼ੀਰਵਾਦ ਲੈਣਾ। ਉਸ ਤੋਂ ਬਾਅਦ ਮੈਂ ਬਾਪੂ ਜੀ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਬਾਬਾ ਜੀ ਦਾ ਸੁੱਖਾਸਨ, ਬਾਬਾ ਜੀ ਚਲੇ ਗਏ, ਸਾਡੀਆਂ ਬੱਚੀਆਂ ਨੇ ਇੱਕ ਅਰਦਾਸ ਕਰੀ ਸੀ, ਅਸੀਂ ਇਸ ਬਰੋਟੇ ਥੱਲੇ ਲੱਡੂ ਵੱਟ ਕੇ ਬਾਪੂ ਜੀ ਦੇ ਚਿਹਰੇ ਤੇ ਖੁਸ਼ੀ ਦੇਖਣੀ ਆ। ਮੈਂ ਕਹਾਂਗਾ ਵੀ ਬਾਪੂ ਜੀ ਥੋੜਾ ਰੁਕਣਾ ਪੈਣਾ ਤੁਹਾਨੂੰ। ਸਾਡੀਆਂ ਬੱਚੀਆਂ ਨੇ ਉਹ ਲਾਸਟ ਰਸਮ ਆ ਸਾਡੀ ਜਿਹੜੀ ਘੋੜੀਆਂ ਗਾਉਣੀਆਂ ਨੇ, ਉਹ ਬੱਚਿਆਂ ਨੇ ਲੱਡੂ ਵੰਡਣੇ, ਤੁਹਾਡੇ ਚਿਹਰੇ ਤੇ ਖੁਸ਼ੀ ਹੈ ਜਿਹੜੀ। ਉਸ ਬਰੋਟੇ ਥੱਲੇ ਅਰਦਾਸਾਂ ਕਦੇ ਵਿਅਰਥ ਨਹੀਂ ਜਾਂਦੀਆਂ। ਜਿਹਦੀ ਜਿਹਦੀ ਅਰਦਾਸ ਹੋਈ ਆ, ਉਹ ਬੰਦਾ ਉਦਾਸ ਆਇਆ ਤੇ ਇੱਥੋਂ ਹੱਸਦਾ ਹੀ ਗਿਆ ਤੇ ਦੁਬਾਰੇ ਹੱਸਦਾ ਹੀ ਆਇਆ। ਤੇ ਬਾਕੀ ਵਿਚਾਰਾਂ ਆਪਾਂ ਉੱਥੇ ਕਰਾਂਗੇ। ਆਪਾਂ ਸਾਰੇ ਹੁਣ ਅਦਬ ਸਤਿਕਾਰ ਦੇ ਨਾਲ। ਸੋ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਸਿੱਧੂ ਵੀਰੇ ਦੀ ਦੂਜੀ ਮਾਂ, ਟਿੱਬਿਆਂ ਦਾ ਪੁੱਤ ਵਾਲੀ ਮਾਂ ਵੀ ਸਾਡੇ ਵਿੱਚ ਹੈ। ਸੋ ਅੱਜ ਇੱਕ ਮਾਂ ਦੀਆਂ ਮਾਤਾ ਚਰਨ ਕੌਰ ਦੇ ਸਾਰੇ ਜਾਣਦੇ ਵੀ ਬੱਚਾ ਛੋਟਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੰਪੈਲ ਨਹੀਂ ਕੀਤਾ, ਉਹਨਾਂ ਨੂੰ ਤੀਆਂ ਤੇ ਬੁਲਾਵਾਂਗੇ ਆਪਾਂ ਜਲਦ। ਸੋ ਅੱਜ ਦੂਸਰੀ ਮਾਂ ਨੇ ਆਪਣੇ ਫਰਜ਼ ਨਿਭਾਏ ਨੇ। ਰਾਜ ਧਾਲੀਵਾਲ, ਬਲਵਿੰਦਰ ਧਾਲੀਵਾਲ, ਹਰਿੰਦਰ ਹੁੰਦਲ ਜੀ, ਸਾਰੇ ਹੀ ਸਾਡੇ ਜੋ ਆਏ ਮਹਿਮਾਨ ਨੇ ਸਾਡੀ।